ਸਾਈਕਲ ਮੈਰਾਥਨ ਰੇਸ ਹੋ ਰਹੀ ਹੈ ਮਹਿਲ ਕਲਾਂ ਤੋਂ, ਲਗਭਗ ਤੀਹ ਚਾਲੀ ਕਿਲੋਮੀਟਰ ਦਾ ਦਾਇਰਾ ਹੋ। ਤਿੰਦਰ ਸਾਡੇ ਅੱਗੇ ਆ।
ਹਜ਼ੂਰ ਸਾਹਿਬ ਵੀ ਜਾਣਗੇ, ਹਜ਼ੂਰ ਸਾਹਿਬ ਵੀ ਜਾਣਗੇ।
ਇਹ ਜਾਣਗੇ ਕਿ
ਇਹ ਦੋ ਰੇਡਰ ਨੇ ਜਾਂਦੇ ਆ ਇੱਕੋ ਜਿਹੇ ਬਰਾਬਰ।
ਕਿਹੜੀ ਧਰਤੀ ਨੂੰ ਬਿਲੋਂਗ ਕਰਦੇ ਆ ਇਹ?
ਇਹ ਕਰਦਾ ਛੋਟੇ ਮਾਰਾ
ਛੋਟੇ ਮਾਲੀਆਂ ਨੂੰ।
ਇਹ ਤਿਆਰੀ ਆ ਹਜ਼ੂਰ ਸਾਹਿਬ ਦੀ ਇੱਕ ਸਾਈਕਲਾਂ ਤੇ।
ਇਹਨਾਂ ਨੇ ਜਾਣਾ।
ਅੰਮ੍ਰਿਤਸਰ ਦਾ ਬਹੁਤ ਗਲਾਂ ਜਾਏ, ਅੰਮ੍ਰਿਤਸਰ ਤੋਂ ਜਾਏ ਕਹਿੰਦੇ ਹਰੇਕ ਸਾਲ ਜਾਂਦੇ ਆ।
ਹਾਂ ਹਾਂ,
ਹਜ਼ੂਰ ਸਾਹਿਬ ਦਾ ਕਹਿੰਦੇ ਗੱਲ ਹੀ ਕੋਈ ਨਹੀਂ। ਕੰਨਿਆ ਕੁਮਾਰੀ ਨੂੰ ਵੀ ਇਹ ਨਹੀਂ ਪਤਾ ਸਿੱਧਾ ਕਰ ਦੇਣਾ।
ਇਹ ਕੋਈ ਭਰੋਸਾ ਨਹੀਂ ਇਹਦਾ ਜਦੋਂ ਨਿਕਲ ਜਾਣ ਕਰੋ।
ਨਾ ਹੀ ਨਾ ਕੋਈ ਪਜੇ ਤੁਰ ਪਏ ਕਰੋ ਫੇਰ ਨਹੀਂ, ਫੇਰ ਤਾਂ ਇਹ ਸਿੱਧਾ ਕਹਿੰਦੇ ਕੰਨਿਆ ਕੁਮਾਰੀ ਮੁੜ ਕੇ
ਮੁੜਦੇ ਨਹੀਂ। ਉਹ ਤਾਂ ਕੋਈ ਹੋਰ ਕਹਿੰਦਾ। ਅੱਛਾ,
ਕੰਨਿਆ ਕੁਮਾਰੀ ਵੀ ਜਾਣਗੇ।
ਉਹ ਤਾਂ ਕਹਿੰਦਾ ਮੁੜਦੇ ਨਹੀਂ ਇਹ ਵੀਰਾ ਕਹਿੰਦਾ।
ਉਹਨੇ ਮੂਵੀ ਤੈਨੂੰ ਪਾਵਾਂਗੇ ਤਾਰੀ ਲੈ ਲੈ ਤੇਰਾ ਲਿਆ ਤੈਨੂੰ ਕਿਹਾ ਵੀ ਕੰਨਿਆ ਕੁਮਾਰੀ ਜਾਣਾ, ਤੇ ਤੇਰਾ ਹੀ ਆਊ ਵੀ ਕਿੰਨਾ ਕੁਮਾਰੀ ਜਾ ਰਿਹਾ ਬੰਦਾ, ਦੇਖੀ ਜਾਈ ਤੂੰ।
ਇਹਨੂੰ ਤਾਂ ਕਿਹਾ ਹਜ਼ੂਰ ਸਾਹਿਬ ਦੀ ਧਰਤੀ ਦਾ। ਕਿਹੜੇ ਪਹੁੰਚ ਗਏ ਆਪਾਂ? ਮਹਿਲ ਕਲਾਂ, ਮਹਿਲ ਖੁਰਦ, ਖਿਆਲੀ, ਮੰਗੇਵਾਲ ਤੇ ਖੁੱਲੀ ਵਾਲ ਪਹੁੰਚ ਗਏ ਆ। ਸ਼ਾਇਦ ਜਿਹੜਾ ਸਹੌਰ ਹੁੰਦੇ ਹੋਏ ਮਹਿਲ ਕਲਾਂ ਤੱਕ ਵਾਪਸੀ ਲਗਭਗ ਤੀਹ ਚਾਲੀ ਕਿਲੋਮੀਟਰ, ਦੋ ਸੌ ਜਾਣਾ। ਤੇ ਇਹ ਆ ਗਏ ਸਾਡੇ ਇਹ ਜਵਾਕ ਵੀ ਹਿੱਸਾ ਲਿਆ ਇਹਨਾਂ ਨੇ ਨਾ। ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਹੈਂ, ਬਾਪੂ ਨੇ ਚੱਕ ਲਿਆ ਨਾਲ, ਹੁਣ ਕਹਿੰਦੇ ਦਮ ਦਵਾਦਾ ਨਾਲ। ਕਹਿੰਦਾ ਕਿਵੇਂ ਗੱਭਰੂਆ?
ਬੋਲ ਕੇ ਸੁਣਾ ਕੇ। ਠੀਕ ਆ ਜੀ, ਠੀਕ ਆ ਜੀ।
ਇਹ ਦਾ ਵੀ ਹਾਲ ਚੱਲ। ਤੂੰ ਕਿਵੇਂ ਆ? ਇਹ ਤਾਂ ਚੜ੍ਹਦੀ ਕਲਾ ਚ ਜਮਾ।
ਦੇਖੀ ਇਹਦੀ ਮੂਵੀ ਆਊ ਹੁਣ, ਇਹਨੂੰ ਬਲਾਸ ਮਾਰ ਕੇ ਖਿੱਚਦਾ ਜ਼ੋਰ ਲਾਉਂਦਾ ਪੂਰਾ।
ਇਹਦਾ ਜ਼ਮੀਨ ਦਬਿਆ ਹੀ ਨਹੀਂ ਸ਼ੁਰੂ ਤੋਂ ਹੋਣਾ ਹੀ ਬਾਈ।
ਦਬਿਆ ਨਹੀਂ।
ਇਹ ਕਿਹੜਾ ਪਿੰਡ ਆ ਤੇਰਾ? ਮਹਿਲ ਕਲਾਂ ਤੋਂ ਆ ਇਹ। ਇਹ ਨਹੀਂ ਦਬਦਾ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਕਹਿੰਦਾ ਦਬਦਾ ਕਿੱਥੇ। ਉਹੀ ਆ ਇਹ। ਬ੍ਰੇਕਾਂ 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 ਬ੍ਰੇਕਾਂ। ਐਂ ਜਦੋਂ ਖੜਾਲ ਪੈ ਜਾਂਦੀ ਆ, ਇੱਕ ਸਾਈਕਲ ਰੋਕ ਜਾਂਦਾ, ਫਿਰ ਸਭ ਨੂੰ ਬ੍ਰੇਕਾਂ ਪੈਂਦੀਆਂ। ਦੋ ਢਾਈ ਸੌ ਬੰਦਿਆਂ ਦਾ ਇਕੱਠ। ਇਹ ਸਾਡੇ ਮਾਸਟਰ ਜੀ ਅਵਤਾਰ ਸਿੰਘ ਜੀ। ਪਹੁੰਚ ਗਏ ਆ ਹਮੀਦੀ, ਫੁੱਲਾਂ ਦੇ ਨਾਲ ਸਵਾਗਤ। ਵਾਹ ਜੀ ਵਾਹ, ਵਾਹ ਜੀ ਵਾਹ।
ਚੱਲ ਵੀ ਚੱਲ ਚੱਲ ਚੱਲ, ਦੇ ਦੇ ਰੇਸ ਹੌਲੀ ਆ, ਤੂੰ ਪਿੱਛੇ ਰਹਿ ਗਿਆ, ਦੇਖ ਲੈ ਗਰਾਊਂਡ 'ਚ।
ਅਰਸ ਪਿੰਡ ਮਹਿਲ ਖੁਰਦ, ਪਿਆਰ ਨਾਲ ਅਰਸ ਕਹਿੰਦੇ ਆ, ਉਹਨਾਂ ਦੀ ਟੀਮ ਆ ਇੱਕ। ਉਹ ਟੀਮ ਦੇ ਵਿੱਚ ਗੁਰਪ੍ਰੀਤ ਸਿੰਘ ਅਣਖੀ ਪੱਤਰਕਾਰ ਸਾਹਿਬ ਨੇ ਸਾਡੇ, ਸਰਦਾਰ ਸਾਡੇ ਲਾਲੀ ਜੀ ਜਸਵੰਤ ਸਿੰਘ ਪੱਤਰਕਾਰ ਨੇ, ਸਰਦਾਰ ਗਗਨ ਜੀ ਸਰਾਂ ਯੂਨੀਅਨ ਦੇ ਪ੍ਰਧਾਨ ਨੇ। ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸੰਭਾਲਣ ਵਾਸਤੇ ਵੱਡਾ ਜਿਹੜਾ ਉਦਮ ਉਪਰਾਲਾ ਕੀਤਾ ਪੂਰੀ ਟੀਮ ਨੇ ਕੀਤਾ, ਡਾਕਟਰ ਖਾਨ ਜੀ ਦੇ ਨਾਲ। ਮੈਂ ਸਾਰਿਆਂ ਦਾ ਨਾਮ ਲੈਣ ਤੋਂ ਅਸਮਰੱਥ ਹਾਂ, ਕਿਰਪਾ ਕਰੋ ਮਾਫੀ ਦਿਓ। ਛੋਟਾ ਜਿਹਾ ਟੋਕਨ ਆਫ ਲਵ, ਇੱਕ ਛੋਟਾ ਜਿਹਾ ਪਿਆਰ, ਇੱਕ ਪਿਆਰ ਨਿਸ਼ਾਨੀ ਸਾਡੇ ਬੱਚੇ ਅਰਸ ਲਈ। ਆਜੋ ਜੀ ਅਰਸ ਪੁੱਤਰ। ਬੋਲੇ ਸੋ ਨਿਹਾਲ।